ਬਿਜਲੀ ਬੋਰਡ ਨਿੱਜੀਕਰਨ ਨਹੀਂ ਹੋਣ ਦਿਆਂਗੇ। ਪੰਜਾਬ ਦਾ ਬਿਜਲੀ ਬੋਰਡ ਨਿੱਜੀਕਰਨ ਨਹੀਂ ਹੋਣ ਦਿਆਂਗੇ। ਕਿਸਾਨ, ਮਜ਼ਦੂਰ, ਮੁਲਾਜ਼ਮ, ਨੌਜਵਾਨ ਏਕਤਾ ਜਿੰਦਾਬਾਦ। ਕਿਸਾਨ, ਮਜ਼ਦੂਰ, ਨੌਜਵਾਨ, ਮੁਲਾਜ਼ਮ ਏਕਤਾ ਜਿੰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਭਗਵੰਤ ਮਾਨ ਸਰਕਾਰ ਦਾ ਬੇੜਾ ਹੀ ਗਰਕ। ਭਗਵੰਤ ਮਾਨ ਸਰਕਾਰ ਦਾ ਰਵੇ ਹੀ ਕੱਖ ਨਾ। ਭਗਵੰਤ ਮਾਨ ਸਰਕਾਰ ਦਾ ਰਵੇ ਹੀ ਕੱਖ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਅਸੀਂ ਊਧਨਵਾਲ ਥਵਾ ਬਿਜਲੀ ਘਰ ਤੇ ਕਿਸਾਨ ਮਜ਼ਦੂਰ ਮੋਰਚਾ ਭਾਰਤ ਚੈਂਬਰ ਪੰਜਾਬ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਇਸ ਟਾਈਮ ਇੱਥੇ ਤਿੰਨ ਜ਼ੋਨਾਂ ਵਾ ਜੀ, ਜ਼ੋਨ ਰਾਮ ਥੰਮਨ ਸਾਹਿਬ, ਜ਼ੋਨ ਭਗਤ ਨਾਮਦੇਵ ਜੀ ਤੇ ਜ਼ੋਨ ਬਾਬਾ ਮੱਕਾ ਸਾਹਿਬ ਜੀ। ਸਾਡੇ ਨਾਲ ਜ਼ਿਲ੍ਹਾ ਆਗੂ ਸਤਨਾਮ ਸਿੰਘ ਜੀ ਮਧਰਾ ਤੇ ਜ਼ੋਨ ਦੇ ਸਕੱਤਰ ਸਰਜੀਤ ਸਿੰਘ ਜੀ ਨੱਤ ਖਲੋਤੇ ਨੇ। ਹਾਂਜੀ ਪ੍ਰਧਾਨ ਜੀ, ਕਿਹੜੇ ਮਸਲੇ ਤੇ ਅੱਜ ਇੱਥੇ ਚਿੱਪ ਵਾਲੇ ਜਿਹੜੇ ਮੀਟਰ ਲੈ ਕੇ, ਇੰਨੇ ਮੀਟਰ ਜਿਹੜੇ ਲੈ ਕੇ ਆਏ ਜੇ, ਕੀ ਮਸਲਾ ਪੈ ਗਿਆ ਜੀ ਅੱਜ?
ਇਹ ਮਸਲਾ ਇਹ ਵੇਖੋ ਜੀ, ਇਹ ਪਿਆ ਵਾ ਜੋ ਸਾਡੀਆਂ ਸਰਕਾਰਾਂ ਦੀਆਂ ਨੀਤੀਆਂ ਵਾ ਅੱਜ ਵੀ ਅਸੀਂ ਜਿਹੜਾ ਵਾ ਇਹ ਪ੍ਰਾਈਵੇਟ ਜਿਹੜਾ ਇਹਨੂੰ ਕਰਨਾ ਵਾ, ਨਿੱਜੀਕਰਨ ਦੇਣਾ ਵਾ। ਇਹ ਸਾਡਾ ਬਿਜਲੀ ਬੋਰਡ ਜਿਹੜਾ ਵਾ, ਇਹ ਚਿੱਪ ਵਾਲੇ ਮੀਟਰ ਇਹ ਸਾਲ 2 ਸਾਲ ਤੋਂ ਸਾਨੂੰ ਗੱਲ ਕਰਦੇ ਨੂੰ ਹੋ ਗਿਆ ਵੀ ਨਾ ਲਾਓ ਸਾਡੇ ਪਿੰਡਾਂ ਵਿੱਚ, ਇਹਦੇ ਵਿੱਚ ਚਿੱਪ ਪਾਈ ਗਈ ਆ। ਪਰ ਇਹ ਬਾਰ-ਬਾਰ ਕਹਿਣ ਤੇ ਵੀ ਪਿੰਡਾਂ ਵਿੱਚ ਜਾ ਕੇ ਲੋਕਾਂ ਨੂੰ ਤੰਗ ਪਰੇਸ਼ਾਨ ਕਰਕੇ ਇਹ ਚਿੱਪ ਵਾਲੇ ਮੀਟਰ ਜਿਹੜੇ ਇਹ ਲਾਏ ਗਏ ਸੀ। ਅੱਜ ਜੋ ਸੂਬੇ ਨੇ ਫੈਸਲਾ ਕੀਤਾ ਵਾ, ਭਰਾਤਰੀ ਜਥੇਬੰਦੀਆਂ ਨੇ ਨਾਲ ਰਲ ਕੇ ਸਾਰੇ ਨੇ ਫੈਸਲਾ ਕੀਤਾ ਵਾ ਵੀ ਇਹ ਜਿੰਨਾ ਚਿਰ ਇਹ ਮੀਟਰ ਪੁੱਟ ਕੇ ਜਿਹੜੇ ਆ ਅੱਜ 10 ਤਰੀਕ ਨੂੰ ਜਿਹੜੇ ਆਪਾਂ ਬਿਜਲੀ ਦਫ਼ਤਰ ਊਧਨਵਾਲ ਵਿੱਚ ਇਸ ਵੇਲੇ ਖਲੋਤੇ ਆ, ਜਮ੍ਹਾਂ ਕਰਾਏ ਆ, ਜਾਂ ਹੋਰ ਵੀ ਇਹਨਾਂ ਪਿੰਡਾਂ ਵਿੱਚ ਅਗਾਂਹ ਲਾਉਣ ਦੀ ਕੋਸ਼ਿਸ਼ ਕੀਤੀ, ਜਾਂ ਕਿਸੇ ਨੇ ਬਿੱਲ ਦੀ ਇਹਨਾਂ ਨੂੰ ਕੀਤੀ ਵੀ ਅਸੀਂ ਆਪਦੇ ਨਾਲ ਬਿੱਲ ਪਾਵਾਂਗੇ, ਜਾਂ ਕੋਈ ਜੁਰਮਾਨਾ ਕੀਤਾ, ਇਸ ਬਿਜਲੀ ਘਰ ਦਾ ਡਟ ਕੇ ਵਿਰੋਧ ਕੀਤਾ ਜਾਊਗਾ। ਜੇ ਲੋੜ ਪਈ ਤੇ ਕੋਈ ਵੱਡਾ ਐਕਸ਼ਨ ਜਿਹੜਾ ਸੜਕਾਂ ਤੇ ਜਾਂ ਰੇਲਾਂ ਤੇ ਜਾਣਾ ਪਊ ਤਾਂ ਵੀ ਜਾਇਆ ਜਾਊਗਾ। ਪਰ ਇੱਥੋਂ ਦੇ ਅਧਿਕਾਰੀਆਂ ਨੂੰ ਅਸੀਂ ਜ਼ਰੂਰ ਇਹ ਬੇਨਤੀ ਕਰਦੇ ਹਾਂ ਅੱਜ ਵੀ ਇਹ ਕਿਤੇ ਪਿੰਡਾਂ ਵਾਲੇ ਨਾਲ ਧੱਕਾ ਕਰਨਾ ਕਿਸੇ ਨਾਲ ਜਾਇਓ, ਜਾਂ ਕਿਸੇ ਦਾ ਤੁਹਾਡੀ ਘੇਰਾ ਘਰਾਰੀ ਪਿੰਡਾਂ ਵਿੱਚ ਕਰਕੇ ਉੱਥੇ ਤੁਹਾਡੀ ਕਰਾਂਗੇ ਤੇ ਤੁਹਾਨੂੰ ਇਹ ਮੁੜ ਕੇ ਵਾਪਸ ਉੱਥੋਂ ਤੁਹਾਨੂੰ ਮੋੜਨਾ ਪਊਗਾ। ਇਹ ਮੀਟਰ ਮੁੜ ਕੇ ਦੁਬਾਰਾ ਸਾਡੇ ਪਿੰਡਾਂ ਵਿੱਚ ਲੈ ਕੇ ਨਾ ਜਾਇਓ। ਇਹ ਸਾਡੀ ਬੇਨਤੀ ਨੂੰ ਜ਼ਰੂਰ ਪ੍ਰਵਾਨ ਕਰਿਓ। ਸਾਡੀ ਸਰਕਾਰ ਨਾਲ ਲੜਾਈ ਆ, ਇਹ ਸਰਕਾਰ ਦਾ ਨਿੱਜੀਕਰਨ ਬਿੱਲ ਲੈ ਕੇ ਆਈ ਆ, ਸਾਡਾ ਜਿਹੜਾ ਪ੍ਰਾਈਵੇਟ ਕਰਨ ਲੱਗੀ ਆ, ਇਹ ਤੇ ਅਸੀਂ ਵਿਰੋਧ ਵਿੱਚ ਆਏ ਆ। ਤੇ ਜਿਹੜਾ ਇੱਕ ਅਸੀਂ ਆ ਨਾ, ਸਾਡੇ ਨੌਜਵਾਨ ਘਰਾਂ 'ਚ ਤਾਂ ਬੈਠੇ ਆ, ਉਹਨਾਂ ਨੂੰ ਮੁਲਾਜ਼ਮ ਰੱਖਣ, ਉਹਨਾਂ ਨੂੰ ਨੌਕਰੀਆਂ ਦੇਣ ਤੇ ਬਿਜਲੀ ਬੋਰਡ ਸਾਡਾ ਚੱਲੇ। ਅਸੀਂ ਇਹ ਨਹੀਂ ਆਂਹਦੇ ਵੀ ਸਾਡਾ ਬਿਜਲੀ ਫ੍ਰੀ ਦੇਣ, ਅਸੀਂ ਆਂਹਦੇ ਸਾਨੂੰ 1 ਰੁਪਈਆ ਯੂਨਿਟ ਜਿਹੜਾ ਕਰ ਦੇਣ, ਅਸੀਂ 1 ਰੁਪਈਆ ਯੂਨਿਟ ਦੇਣ ਨੂੰ ਤਿਆਰ ਆ ਬਿਲਕੁਲ। ਤੇ ਆਹ ਜਿਹੜੇ ਚਿੱਪ ਵਾਲੇ ਮੀਟਰ ਇਹ ਬਿਲਕੁਲ ਨਹੀਂ, ਸਾਨੂੰ ਪਹਿਲੇ ਕਾਲੇ ਮੀਟਰ ਜਿਹੜੇ ਗਰਾਰੀ ਵਾਲੇ ਉਹ ਹੀ ਲਾਉਣ।
ਜੀ ਕਾ ਖਾਲਸਾ, ਵਾਹਿਗੁਰੂ ਜੀ। ਹਾਂਜੀ ਪ੍ਰਧਾਨ ਜੀ, ਇਹ ਕਿਹੜੀ ਜੇਈ ਸਾਹਿਬ ਦੀ ਹਾਜ਼ਰੀ 'ਚ ਮੀਟਰ ਜਮ੍ਹਾਂ ਕਰਾਏ ਜਾ ਰਹੇ ਜੀ?
ਵੇਖੋ ਜੀ, ਸਾਡੇ ਜੇਈ ਸਾਹਿਬ ਆ, ਜਗਦੀਪ ਸਿੰਘ ਜਿਹੜੇ ਆ ਜੇਈ ਸਾਹਿਬ ਆ, ਇਹਨਾਂ ਨੂੰ ਹੈਂਡ ਕਿਤੇ ਅਸੀਂ 199 ਜਿਹੜੇ ਆ।
ਠੀਕ ਹੈ ਜੀ।
199 ਜਿਹੜੇ ਆ ਉਹਨਾਂ ਨੂੰ ਦੇ ਦਿੱਤੇ ਆ। ਬਾਕੀ ਜੇਈ ਅਲੱਗ-ਅਲੱਗ ਵਾ, ਉਹ ਜੇਈਆਂ ਨੂੰ ਅਲੱਗ-ਅਲੱਗ ਜਿਹੜੇ ਜਿਹੜੇ ਪਿੰਡੋਂ ਆਪੇ ਵੇਰਵੇ ਨਾਲ ਇਹਨਾਂ ਨੂੰ ਕਰ ਦਿੱਤੇ ਜਾਣਗੇ। ਇਹ ਜਗਦੀਪ ਸਿੰਘ ਨੇ ਇਹ ਜਿਹੜਾ ਸਾਰੇ ਜਿਹੜੇ ਆ ਹੈਂਡ ਓਵਰ ਲੈ ਲਏ ਜੀ।
ਠੀਕ ਹੈ। ਧੰਨਵਾਦ, ਵਾਹਿਗੁਰੂ। ਠੀਕ ਹੈ ਜੀ।